ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਗੁਰਦਿਆਲ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਸੱਗੀ ਫੁੱਲ। ਜਦੋਂ ਦੀ ਈਸ਼ਰ ਦੀ ਭੈਣ ਮੁੰਡੇ ਦੇ ਵਿਆਹ ਦੀ ਪੇਲੀ ਦੇ ਕੇ ਗਈ ਸੀ, ਉਸ ਵੇਲੇ ਤੋਂ ਈਸ਼ਰ ਦੀ ਪਤਨੀ ਮੁੰਨੋ ਨੇ ਰੇੜਕਾ ਪਾਇਆ ਹੋਇਆ ਸੀ। ਉਹ ਸਵੇਰੇ ਸ਼ਾਮ ਉਹੀ ਗੱਲ ਛੇੜੀ ਰੱਖਦੀ ਸੀ, ਪਰ ਈਸ਼ਰ ਅਜੇ ਤੱਕ ਆਪਣੀ ਅੜੀ ਫੜੀ ਬੈਠਾ ਸੀ। ਮੁੰਨੋ ਕਹਿੰਦੀ ਸੀ ਕਿ ਵਿਆਹ ਤੇ ਗੱਜ ਵੱਜ ਕੇ ਜਾਣਾ ਹੈ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਚੁੱਪ ਹੀ ਚੰਗੀ ਹੈ। ਪਰ ਈਸ਼ਰ ਗਰੀਬੀ ਦਾਅਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁੰਦਾ ਸੀ। ਸ਼ਾਮ ਨੂੰ ਜਦੋਂ ਈਸ਼ਰ ਹਲ ਛੱਡ ਕੇ ਮੁੜਿਆ ਤਾਂ ਮੁੰਨੋ ਨੇ ਫੇਰ ਉਹੀ ਰੇੜਕਾ ਪਾ ਲਿਆ। ਉਸਨੇ ਈਸ਼ਰ ਨੂੰ ਦੱਸਿਆ ਕਿ ਅੱਜ ਬਚਨੀ ਦੀ ਬੇਬੇ ਆਈ ਸੀ। ਉਸ ਦੀਆਂ ਗੱਲਾਂ ਸੁਣ ਕੇ ਉਸ ਦਾ ਕਾਲਜਾ ਮੱਚ ਗਿਆ। ਬਚਨੀ ਦੀ ਬੇਬੇ ਨੇ ਦੱਸਿਆ ਕਿ ਉਸ ਦੀ ਜਠਾਣੀ ਸਾਰੇ ਪਿੰਡ ਵਿੱਚ ਗੁੱਡਾ ਬੰਨੀ ਫਿਰਦੀ ਏ ਕਿ ਅੱਡ ਹੋਣ ਵੇਲੇ ਤਾਂ ਦੋਵੇਂ ਪਤੀ ਪਤਨੀ ਪੂੰਛ ਚੱਕੀ ਫਿਰਦੇ ਸਨ, ਜਾਇਦਾਦ ਜੋ ਵੰਡਾਉਣੀ ਸੀ, ਪਤਾ ਤਾਂ ਹੁਣ ਲੱਗੂਗਾ ਜੋ ਬਰਾਬਰ ਦਾ ਝੁੱਗਾ ਲਟਾਉਣਾ ਪਿਆ। ਉਹ ਵੀ ਵੇਖੇਗੀ ਕਿ ਕਿਹੜੇ ਤੱਗੇ ਕਰਾ ਕੇ ਲਿਜਾਂਦੇ ਨੇ। ਇਸ ਕਾਰਨ ਹਰਖੀ ਹੋਈ ਮੋਨੋ ਕਹਿੰਦੀ ਸੀ ਕਿ ਉਹ ਵੀ ਪਾਲੇ ਦੀ ਧੀ ਨਹੀਂ, ਜੇ ਸੱਗੇ ਰੱਤਿਆਂ 'ਚ ਇਹਨਾਂ ਦਾ ਸੂੰਡਕਾ ਨੀਵਾਂ ਨਾ ਕੀਤਾ, ਸਾਡੀ ਛੱਪਰੀ ਤੇ ਭਾਵੇਂ ਕੱਖ ਨਾ ਰਹੇ। ਪਰ ਈਸ਼ਰ ਨੇ ਉਸ ਦੀ ਗੱਲ ਦਾ ਕੋਈ ਮੋੜ ਨਾ ਕੀਤਾ। ਕੁਝ ਤਾਂ ਸਾਰਾ ਦਿਨ ਦੇ ਥਕੇਵੇਂ ਨਾਲ ਉਸ ਦੇ ਹੱਡ ਦੁਖੀ ਜਾਂਦੇ ਸਨ, ਉਤੋਂ ਕੌੜੀਆਂ ਕੁਸੈਲੀਆਂ ਸੁਣ ਕੇ ਚਿੱਤ ਹੋਰ ਭੈੜਾ ਹੋ ਗਿਆ ਸੀ। ਪਰ ਮੁੰਨੋ ਨੇ ਗੱਲ ਫੇਰ ਉੱਧਰ ਹੀ ਮੋੜ ਦਿੱਤੀ, ਇਹ ਤਾਂ ਕੌੜਾ ਘੁੱਟ ਭਰਨਾ ਹੀ ਪਵੇਗਾ, ਜੇ ਮਾੜਾ ਮੋਟਾ ਵੀ ਹੱਥ ਕੁੱਟਿਆ ਤਾਂ ਇਸ ਕਲਮੂਹੀ ਨੇ ਸਾਰੀ ਉਮਰ ਮੈਨੂੰ ਚੋਭਾਂ ਲਾਉਣੀਆਂ ਹਨ। ਨਾਲੇ ਉੱਧਰੋਂ ਉਸ ਦੀ ਭੈਣ ਵੱਲੋਂ ਵੀ ਡਰ ਲੱਗਦਾ ਹੈ, ਕੁਝ ਤਾਂ ਉਹਦਾ ਵੀ ਸੁਭਾਅ ਖਰਵਾਂ ਹੈ, ਕੁਝ ਇਹਨਾਂ ਦੀ ਸਿੱਖੀ ਸਿਖਾਈ ਉਹ ਹੋਰ ਦੀਆਂ ਹੋਰ ਬਣਾ ਲਵੇਗੀ। ਉਸਨੇ ਕਹਿਣਾ ਹੈ ਕਿ ਚਾਰ ਛਿੱਲੜ ਲਾਉਣ ਦੇ ਮਾਰੇ ਕੇਸਲ ਵੱਟ ਗਏ। ਉਂਝ ਹੀ ਪਹਿਲਾਂ ਸਾਹਾ ਹੈ, ਲੈਣ ਦੇਣ ਤਾਂ ਜੱਗ ਤੇ ਬਣਿਆ ਹੀ ਆਇਆ ਹੈ। ਜਿਨ੍ਹਾਂ ਦੇ ਘਰੀਂ ਦੋ ਡੰਗ ਦੀ ਰੋਟੀ ਵੀ ਨਹੀਂ ਪੱਕਦੀ, ਉਹ ਵੀ ਭੈਣ ਭਰਾਵਾਂ ਦੇ ਮਗਰ ਨਹੀਂ ਰਹਿੰਦੇ।
ਮੁੰਨੋ ਕਿੰਨਾ ਚਿਰ ਬੋਲਦੀ ਰਹੀ ਤੇ ਈਸ਼ਰ ਚੁੱਪ ਕੀਤਾ ਸੁਣਦਾ ਰਿਹਾ। ਉਹਨੂੰ ਮੁੰਨੋ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਔੜ ਰਿਹਾ ਸੀ। ਉਹ ਸੋਚਾਂ ਵਿੱਚ ਪਿਆ ਸਿਰ ਫੜੀ ਖੁਰਲੀ ਤੇ ਬੈਠਾ ਰਿਹਾ। ਮੁੰਨੋ ਤੋਂ ਘਰ ਦੀ ਹਾਲਤ ਗੁੱਝੀ ਨਹੀਂ ਸੀ। ਭਰਾ ਨਾਲੋਂ ਅੱਡ ਹੋਣ ਵੇਲੇ ਈਸ਼ਰ ਦੇ ਵਿਆਹ ਲਈ ਲਏ ਕਰਜ਼ੇ ਉੱਤੇ ਉਹਦਾ ਅੰਗੂਠਾ ਲਵਾ ਕੇ ਫੇਰ ਈਸ਼ਰ ਦੀ ਭਰਜਾਈ ਨੇ ਭਾਂਡੇ ਚੁੱਕਣ ਦਿੱਤੇ ਸਨ। ਪੈਲੀ ਵੀ ਅੱਧਿਓਂ ਬਹੁਤੀ ਮਾਰੂ ਦਿੱਤੀ ਸੀ। ਇਕੱਲਾ ਹੋਣ ਕਰਕੇ ਚੱਜ ਨਾਲ ਉਹ ਵੀ ਵਾਹੀ ਬੀਜੀ ਨਹੀਂ ਜਾਂਦੀ ਸੀ। ਉਧਰੋਂ ਕਰਜ਼ਾ ਹੋਰ ਵਧੀ ਜਾਂਦਾ ਸੀ। ਇਸੇ ਲਈ ਹੋਰ ਕੋਈ ਵਾਧੂ ਖਰਚ ਸਹੇੜਨਾ ਉਹਨੂੰ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਲੱਗਦੀ ਸੀ। ਮੁੰਨੋ ਵੀ ਚਿੱਤੋਂ ਉਹਨੂੰ ਦੁਖੀ ਕਰਕੇ ਰਾਜ਼ੀ ਨਹੀਂ ਸੀ, ਪਰ ਜਠਾਣੀ ਦੇ ਤਾਨੇ ਮਿਹਣੇ ਸੁਣਦੀ ਤਾਂ ਉਹਦੀ ਕੋਈ ਵਾਹ ਨਾ ਜਾਂਦੀ। ਜੱਗ ਭਾਵੇਂ ਕਿਸੇ ਨਹੀਂ ਜਿੱਤਿਆ, ਪਰ ਨਮੋਸ਼ੀ ਝੱਲਣੀ ਵੀ ਕਿਹੜਾ ਸੌਖੀ ਸੀ। ਈਸ਼ਰ ਨੂੰ ਢਿੱਲਾ ਵੇਖ ਕੇ ਮੁੰਨੋ ਨੇ ਕਿਹਾ ਕਿ ਉਹ ਮੁੰਡੇ ਦੇ ਕੱਪੜੇ ਲੀੜੇ ਬਣਾ ਲਵੇ, ਹੋਰ ਸਾਰਾ ਮੈਂ ਆਪ ਸਾਰ ਲਵਾਂਗੀ। ਈਸ਼ਰ ਨੇ ਉਸ ਵੱਲ ਹੈਰਾਨੀ ਨਾਲ ਵੇਖਦਿਆਂ ਪੁੱਛਿਆ ਕਿ ਬਾਕੀ ਉਹ ਕਿਵੇਂ ਸਾਰ ਲਵੇਗੀ? ਉਹ ਆਪੇ ਸਾਰ ਲਵੇਗੀ ਕਹਿ ਕੇ ਉਹ ਉੱਠ ਕੇ ਆਪਣੇ ਕੰਮ ਜਾ ਲੱਗੀ। ਈਸ਼ਰ ਕਿੰਨਾ ਚਿਰ ਸੋਚਦਾ ਰਿਹਾ, ਪਰ ਉਹਦੀ ਇਸ ਦੀ ਕੋਈ ਸਮਝ ਨਾ ਪਈ। ਅਗਲੇ ਦਿਨ ਈਸ਼ਰ ਨੇ ਮੰਡੀਓਂ ਬੀ ਲੈਣ ਜਾਣਾ ਸੀ। ਜਦੋਂ ਉਹ ਤੁਰਨ ਲੱਗਿਆ ਤਾਂ ਮੁੰਨੋ ਨੇ ਉਹਨੂੰ ਅੰਦਰ ਸੱਦ ਲਿਆ। ਸੰਦੂਕ ਕੋਲ ਜਾ ਉਸ ਆਪਣੀ ਸੱਗੀ ਈਸ਼ਰ ਨੂੰ ਫੜਾਉਂਦਿਆਂ ਕਿਹਾ ਕਿ ਉਹ ਇਸ ਨੂੰ ਭਨਾ ਕੇ ਨਵੇਂ ਫੈਸ਼ਨ ਦੇ ਕਾਂਟੇ ਕਰਾ ਲਿਆਈ। ਬਹੂ ਦਾ ਤਿਉਰ ਉਹ ਆਪੇ ਘਰੋਂ ਜੋੜ ਲਊ। ਈਸ਼ਰ ਨੂੰ ਜਿਵੇਂ ਸਕਤਾ ਮਾਰ ਗਿਆ। ਉਹ ਕਾਫੀ ਸਮਾਂ ਕਦੇ ਸੱਗੀ ਵੱਲ ਤੇ ਕਦੇ ਮੁੰਨੋ ਵੱਲ ਵੇਖਦਾ ਰਿਹਾ। ਮੁੰਨੋ ਨੇ ਕਿਹਾ, ਇਸ ਵਿੱਚ ਨਮੋਸ਼ੀ ਕਾਹਦੀ ਏ? ਆਪਣੀ ਇੱਜ਼ਤ ਲਈ ਲੋਕ ਦੇਹਾਂ ਵੇਚ ਦਿੰਦੇ ਹਨ, ਇਹ ਤਾਂ ਸੋਨਾ ਹੈ। ਉਸ ਨੇ ਕਿਹਾ ਕਿ ਉਹਦਾ ਸ਼ੇਰ ਪੁੱਤਰ ਜਿਉਂਦਾ ਰਹੇ, ਗਲਰਾ ਨਿਕਲਿਆ ਤਾਂ ਸੱਗੀਆਂ ਬਥੇਰੀਆਂ। ਇਹ ਕਹਿੰਦਿਆਂ ਉਹਨੇ ਵਿਹੜੇ ਵਿੱਚ ਗਡੀਰਾ ਰੇੜ੍ਹੀ ਫਿਰਦੇ ਮੱਖਣ ਵੱਲ ਤੱਕਿਆ ਤੇ ਉਸ ਦੀਆਂ ਅੱਖਾਂ ਲਿਸ਼ਕ ਪਈਆਂ। ਈਸ਼ਰ ਨੀਵੀਂ ਪਾਈ ਖਲੋਤਾ ਰਿਹਾ। ਉਸ ਨੂੰ ਜਾਪਿਆ ਜਿਵੇਂ ਉਹਦੇ ਉੱਤੇ ਕੋਈ ਢਿੱਗ ਡਿੱਗੀ ਹੋਵੇ। ਉਹਦਾ ਸਾਹ ਘੁੱਟ ਰਿਹਾ ਸੀ, ਪਰ ਮੁੰਨੋ ਨੇ ਉਹਨੂੰ ਬਾਂਹ ਫੜ ਕੇ ਲੈ ਆਂਦਾ ਤੇ ਦਰਵਾਜ਼ੇ ਤੇ ਛੱਡ ਆਈ। ਈਸਰ ਜੱਦੋ ਤੱਕੀ ਵਿੱਚ ਮੰਡੀ ਦੇ ਰਾਹ ਪੈ ਗਿਆ।
ਤੇ ਫੇਰ ਜਦੋਂ ਨਾਨਕਾ ਮੇਲ ਈਸ਼ਰ ਦੀ ਭੈਣ ਦੇ ਸਹੁਰੀਂ ਆਇਆ ਤਾਂ ਉਦੋਂ ਮੁੰਨੋ ਧਰਤੀ ਤੋਂ ਹੱਥ ਹੱਥ ਉੱਚੀ ਤੁਰ ਰਹੀ ਸੀ। ਉਹਦੇ ਨਵੇਂ ਫੈਸ਼ਨ ਦੇ ਕਾਂਟਿਆਂ ਤੇ ਸੁੱਚੇ ਤਿਉਰਾਂ ਦੀ ਚਰਚਾ ਸਾਰੇ ਅੰਗ-ਸਾਕ ਕਰ ਰਹੇ ਸਨ। ਉਹਦੀ ਜਠਾਣੀ ਤੋਂ, ਜਿਹੜੀ ਕਦੋਂ ਦੀ ਠੂੰਹੇ ਵਾਂਗ ਟੱਪਦੀ ਫਿਰਦੀ ਸੀ, ਤੋਂ ਮੱਖੀ ਨਹੀਂ ਉੱਡਦੀ ਸੀ। ਮੁੰਨੋ ਵਾਰ-ਵਾਰ ਆਪਣੀ ਜਠਾਣੀ ਵੱਲ ਝਾਕਦੀ, ਪਰ ਉਹ ਅੱਗੋਂ ਅੱਖ ਉੱਚੀ ਨਹੀਂ ਸੀ ਕਰ ਸਕਦੀ। ਜੰਝ ਤੋਰ ਜਦੋਂ ਮੇਲਣਾਂ ਗਿੱਧਾ ਪਾਉਣ ਲੱਗੀਆਂ ਤਾਂ ਮੁੰਨੋ ਨੱਚਣ ਲਈ ਆਪੇ ਵਿਚਾਲੇ ਆ ਖੜੋਤੀ। ਉਂਝ ਵੀ ਨਾਨਕਾ ਮੇਲ ਵਿੱਚ ਉਹ ਉਮਰੋਂ ਸਭ ਤੋਂ ਛੋਟੀ ਸੀ ਤੇ ਰੂਪ ਵੀ ਅੱਜ ਉਹਦੇ ਉੱਤੇ ਲੋਹੜੇ ਦਾ ਚੜ੍ਹਿਆ ਸੀ। ਮੇਲਣਾਂ ਨੇ ਗਿੱਧਾ ਸ਼ੁਰੂ ਕੀਤਾ। ਇੱਕ ਵੇਰਾਂ ਤਾਂ ਮੁੰਨੋ ਦੀਆਂ ਗੱਲ੍ਹਾਂ ਸੰਗ ਨਾਲ ਉਹਦੇ ਹਵਾ ਪਿਆਜੀ ਸਿਰਕੇ ਵਰਗੀਆਂ ਹੋ ਗਈਆਂ, ਪਰ ਬਿੰਦ ਲੈ ਕੁ ਪਿੱਛੋਂ ਅੱਡੀ ਗਿੱਧੇ ਦੀ ਤਾਲ ਨਾਲ ਵੱਜਣ ਲੱਗੀ। ਸਾਰੇ ਅੰਗ ਪਾਰੇ ਵਾਂਗ ਥਿੜਕਣ ਲੱਗੇ। ਸਿਰਕੇ ਦੀਆਂ ਕੰਨੀਆਂ ਫੜ ਕੇ ਜਦੋਂ ਉਹਨੇ ਗੇੜਾ ਦਿੱਤਾ, ਲੱਕ ਸੱਪਣੀ ਵਾਂਗ ਸੱਤ ਵਲ ਖਾ ਗਿਆ। ਉਹਦੀਆਂ ਅੱਡੀਆਂ ਨਾਲ ਵਿਹੜੇ ਵਿੱਚ ਪੰਜੇਬਾਂ ਦੇ ਘੁੰਗਰੂਆਂ ਵਾਂਗ ਜੰਜੀਰੀ ਉਲੀਕੀ ਗਈ। ਗਿੱਧਾ ਪਾਉਂਦਿਆਂ ਮੇਲਣਾਂ ਦੇ ਹੱਥ ਥੱਕ ਚੱਲੇ ਸਨ, ਪਰ ਮੁੰਨੋ ਨੂੰ ਸਗੋਂ ਹੋਰ ਖੁਮਾਰੀ ਚੜ੍ਹਦੀ ਜਾਂਦੀ ਸੀ। ਗਲੀ ਵਿੱਚ ਪਿੰਡ ਦੇ ਗੱਭਰੂਆਂ ਦਾ ਖਾਸਾ ਇਕੱਠ ਹੋ ਗਿਆ ਸੀ। ਕਈ ਗਿੱਧੇ ਦੀ ਲੋਰ ਵਿੱਚ ਆਏ ਮੇਲਣਾਂ ਦੇ ਹੋਰ ਨੇੜੇ ਹੁੰਦੇ ਜਾਂਦੇ ਸਨ। ਉਹਨਾਂ ਨੇ ਮੁੰਨੋ ਦੀਆਂ ਤਾਰੀਫ਼ਾਂ ਸ਼ੁਰੂ ਕਰ ਦਿੱਤੀਆਂ। ਗਿੱਧੇ ਵਾਲੀਆਂ ਦੇ ਨੇੜੇ ਆਏ ਦੋ ਗੱਭਰੂਆਂ ਵਿੱਚੋਂ ਇੱਕ ਨੇ ਕਿਹਾ, "ਮਿੱਤਰਾ, ਰੰਨ ਦੀਆਂ ਅੱਖਾਂ ਵੇਖ ਕਿਵੇਂ ਲਾਗ ਵਾਂਗੂੰ ਜਗਦੀਆਂ ਹਨ।" ਦੂਜੇ ਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਕਿ ਜੇ ਕਿਤੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੂ ਲਾਹ ਕੇ ਰੱਖ ਦਿੰਦੀ, ਪਰ ਉਂਝ ਰੱਬ ਨੇ ਰੂਪ ਦੇਣ ਵੇਲੇ ਭੋਰਾ ਵੀ ਸੂੰਪੁਣਾ ਨਹੀਂ ਕੀਤਾ, ਜਿਵੇਂ ਕਿਤੇ ਵਿਹਲਾ ਵਹਿ ਕੇ ਘੜੀ ਹੁੰਦੀ ਹੈ, ਕਿਤੇ ਕੋਈ ਕਸਰ ਨਹੀਂ ਛੱਡੀ। ਅਸਲੋਂ ਇੰਦਰ ਦੇ ਅਖਾੜੇ ਦੀ ਪਰੀ ਲੱਗਦੀ ਹੈ। ਗਿੱਧਾ ਮੱਠਾ ਪੈਂਦਾ ਪੈਂਦਾ ਬੰਦ ਹੋ ਗਿਆ। ਕੋਈ ਮੇਲਣ ਬੋਲੀ ਪਾਉਣ ਲੱਗੀ ਸੀ। ਬੋਲੀ ਤੌੜੇ ਨਾਲ ਗਿੱਧੇ ਦੀ ਧਮਕਾਰ ਫੇਰ ਪੈਣ ਲੱਗ ਪਈ, ਪਰ ਹੁਣ ਮੁੰਨੋ ਪੈਰ ਦਾ ਗਿੱਟਾ ਫੜ ਕੇ ਬੈਠ ਗਈ। ਗਿੱਧਾ ਪਾਉਂਦੀਆਂ ਸਾਰੀਆਂ ਨੇ ਹੈਰਾਨੀ ਨਾਲ ਇੱਕ ਵਾਰੀ ਪੁੱਛਿਆ। ਮੁੰਨੋ ਨੇ ਮਲਵੀਂ ਜਿਹੀ ਜੀਭ ਨਾਲ ਜਵਾਬ ਦਿੱਤਾ, ਪਰ ਸਿਆਣੀਆਂ ਤਾੜ ਗਈਆਂ ਕਿ ਮੋਚ ਉਹਦੇ ਕਿਤੇ ਹੋਰ ਆਈ ਸੀ। ਮੇਲਣ ਤਾਂ ਜੁੱਟਾਂ, ਨਜ਼ਰ ਲੱਗ ਗਈ, ਉਹਨਾਂ ਦੋਹਾਂ ਗੱਭਰੂਆਂ ਵਿੱਚੋਂ ਇੱਕ ਨੇ ਕਿਹਾ ਤੇ ਚੁੱਪ ਕਰਕੇ ਤੁਰ ਗਏ।
ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।